ਆਹ ਦੇਖ ਲਓ, ਦੁਕਾਨਦਾਰ ਦੀ ਬਹਾਦਰੀ ਨੇ ਕਿਵੇਂ ਲੁਟੇਰਿਆਂ ਦੀਆਂ ਚੁਕਾਈਆਂ ਪੂੰਛਾਂ ਤੇ ਸਾਰੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਲੁਟੇਰੇ ਆਉਂਦੇ ਨੇ, ਬੰਦੂਕ ਦਿਖਾਉਂਦੇ ਨੇ ਤੇ ਲੁੱਟਣ ਦੀ ਕੋਸ਼ਿਸ਼ ਕਰਦੇ ਨੇ। ਫਿਰ ਦੇਖੋ ਦੁਕਾਨਦਾਰ ਨੇ ਕਿਵੇਂ ਬਹਾਦਰੀ ਦਿਖਾਈ ਕਿ ਅੱਡੀਆਂ ਨੂੰ ਥੁੱਕ ਲਾ ਕੇ ਲੁਟੇਰੇ ਫਰਾਰ ਹੋ ਗਏ। ਮਾਮਲਾ ਮਾਨਸਾ ਦਾ, ਜਿੱਥੇ ਕਿ ਲੁਟੇਰੇ ਇੱਕ ਦੁਕਾਨ ਦੇ ਵਿੱਚ ਪਿਸਤੌਲ ਦੀ ਨੋਕ ਦੇ ਉੱਤੇ ਲੁੱਟਣ ਦੀ ਵਾਰਦਾਤ ਨੂੰ ਅੰਜਾਮ ਦੇਣ ਆਉਂਦੇ ਨੇ, ਤਾਂ ਫਿਰ ਇਸ ਦੁਕਾਨਦਾਰ ਦੇ ਵੱਲੋਂ ਹਿੰਮਤ ਕੀਤੀ ਜਾਂਦੀ ਹੈ ਤੇ ਉਹ ਰਫੂ ਚੱਕਰ ਹੋ ਗਏ, ਜਿਸ ਤੋਂ ਬਾਅਦ ਇਹਦੀ ਸ਼ਿਕਾਇਤ ਪੁਲਿਸ ਅਧਿਕਾਰੀ ਨੂੰ ਦਿੱਤੀ ਹੈ। ਉੱਥੇ ਇਸ ਘਟਨਾ ਦੇ ਬਾਅਦ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਜ਼ਰੂਰ ਬਣਿਆ। ਤਾਂ ਉੱਥੇ ਹੀ ਪ੍ਰੇਮ ਗਰਗ ਕਾਉਂਸਲਰ ਤੇ ਦੁਕਾਨਦਾਰ ਦੇ ਰਿਸ਼ਤੇਦਾਰ ਨੇ ਮੀਡੀਆ ਨੂੰ ਸਾਰੀ ਜਾਣਕਾਰੀ ਦਿੱਤੀ ਹੈ। ਆਓ ਸੁਣਦੇ ਹਾਂ।
ਪੁਲ ਦੇ ਥੱਲੇ ਮੇਰੇ ਚਾਚੀ ਜੀ ਦਾ ਦੋਹਤਾ, ਯਾਨੀ ਕਿ ਮੇਰਾ ਭਾਂਜਾ, ਕਾਲਾ ਰਾਮ ਕਰਿਆਨਾ ਸਟੋਰ ਤੇ ਦੋ ਬੰਦੇ ਆਏ। ਉਹਨਾਂ ਨੂੰ ਕਹਿਣ ਲੱਗੇ ਵੀ ਸਿਗਰਟਾਂ ਦਿਓ। ਉਹ ਕਹਿੰਦਾ ਵੀ ਪੈਸੇ ਦਿਓ। ਉਸ ਤੋਂ ਬਾਅਦ ਉਹਨਾਂ ਨੇ ਪਿਸਤੌਲ ਉਹਦੇ ਕੰਨ ਤੇ ਲਾ ਲਈ ਮੁੰਡੇ ਦੇ। ਕੰਨ ਤੇ ਲਾਉਣ ਤੋਂ ਬਾਅਦ ਉਹਨਾਂ ਨੂੰ ਕਹਿੰਦਾ ਵੀ ਜਿੰਨੇ ਪੈਸੇ ਹੈਗੇ ਧਰ ਦੇ। ਮੁੰਡਾ ਕਹਿੰਦਾ ਮੇਰੇ ਕੋਲ ਕੁਛ ਨਹੀਂ। ਉਹਨਾਂ ਨੇ ਹਜ਼ਾਰ ਰੁਪਈਆ ਮੰਗਿਆ। ਉਦੋਂ ਬਾਅਦ ਮੁੰਡੇ ਨੇ ਡਾਂਗ ਕੱਢ ਲਈ। ਉਹ ਪਿਸਤੌਲ ਸਣੇ ਪਿੱਛੋਂ ਦੀ ਦੁਕਾਨ ਦੇ ਬੈਕ ਸਾਈਡ ਤੋਂ ਬਰੇ ਰੋਡ ਨੂੰ ਉਹ ਚਲੇ ਗਏ। ਉਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ ਗਈ। ਪੁਲਿਸ ਨੂੰ ਸੂਚਨਾ ਦੇਣ ਤੋਂ ਬਾਅਦ ਪੁਲਿਸ ਆਈ। ਉਹਨਾਂ ਨੇ ਆਪਦੀ ਕਾਰਵਾਈ ਬਿਆਨ ਲਿਖ ਕੇ ਮੁੰਡੇ ਦੇ ਪਰਚਾ ਦਰਜ ਕਰਨ ਲਈ ਕਿਹਾ ਵੀ ਅਸੀਂ ਪਰਚਾ ਦਰਜ ਕਰਾਂਗੇ।
ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਕਿ ਉਹਨਾਂ ਨੂੰ ਘਟਨਾ ਦੀ ਸੂਚਨਾ ਮਿਲੀ ਤੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਪਰਚੂਨ ਦੀ ਦੁਕਾਨ ਹੈ, ਉੱਥੇ ਦੋ ਨਾਮ ਨਾਮਲੂਮ ਵਿਅਕਤੀ ਅ, ਨੌਜਵਾਨ ਆਏ ਨੇ ਦੁਕਾਨ 'ਤੇ ਤੇ ਜਿਨ੍ਹਾਂ ਨੇ ਆਪਣਾ ਅ, ਹੱਥ 'ਚ ਫੜਿਆ ਪਿਸਤੌਲ ਦਿਖਾ ਕੇ ਉਸ ਤੋਂ ਜਬਰੀ ਗੱਲੇ ਵਿੱਚੋਂ ਪੈਸੇ ਖੋਹਣ ਦੀ ਕੋਸ਼ਿਸ਼ ਕੀਤੀ ਸੀ।
ਪੁਲਿਸ ਕ- ਕੀ ਕਾਰਵਾਈ ਕਰ ਰਹੀ ਹੈ ਜੀ?
ਉਸ ਸੰਬੰਧ ਵਿੱਚ ਅਸੀਂ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਉਹਨਾਂ ਦੀ ਜਿਹੜੇ ਨਾਮਲੂਮ ਆ ਜੀ, ਉਹਨਾਂ ਦੀ ਪੜਤਾਲ ਕਰ ਰਹੇ ਹਾਂ ਜੀ।
ਖੈਰ, ਦੇਖਿਆ ਜਾਵੇ ਤਾਂ ਸ਼ਰੇਆਮ ਦਿਨ ਦਿਹਾੜੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਸੋ ਅਜਿਹੇ ਲੁਟੇਰੇ ਤੇ ਚੋਰਾਂ ਦੇ ਖਿਲਾਫ ਸਖਤ ਐਕਸ਼ਨ ਹੋਣਾ ਚਾਹੀਦਾ ਹੈ।